ਸਤਿ ਸ੍ਰੀ ਅਕਾਲ ਜੀ, KURALI NEWS ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਬਲਾਕ ਮਾਜਰੀ ਦੇ ਗੁਰਦੁਆਰਾ ਸ੍ਰੀ ਗੜੀ ਭੌਰਖਾ ਸਾਹਿਬ ਵਿਖੇ ਲੋਕ ਹਿੱਤ ਕਮਿਸ਼ਨ ਵੱਲੋਂ ਕੀਤੀ ਗਈ ਮੀਟਿੰਗ। ਮੀਟਿੰਗ ਦੇ ਵਿੱਚ ਕੀਤਾ ਗਿਆ ਅੱਜ ਸਨਮਾਨ ਉਹ ਦੋ ਵੀਰਾਂ ਨੂੰ ਜਿਨ੍ਹਾਂ ਨੇ, ਜੋ ਪਾਸਟਰ ਹੈ ਬਲਜਿੰਦਰ ਪਾਸਟਰ ਬੜੌਦੀ ਟੋਲ ਪਲਾਜ਼ਾ ਦੇ ਕੋਲ, ਜਿਸ ਨੇ ਇੱਕ ਪਖੰਡ ਦਾ ਡੇਰਾ ਚਲਾਇਆ ਹੋਇਆ ਸੀ, ਉਹਨਾਂ ਨੂੰ ਮੇਨ ਜੇਲ੍ਹ ਦਾ ਰਾਹ ਦਿਖਾਉਣ ਵਾਲੇ ਵੀਰ ਸਨ। ਉਹਨਾਂ ਨੂੰ ਅੱਜ ਕੀਤਾ ਗੜੀ ਭੌਰਖਾ ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਨੇ ਤੇ ਲੋਕ ਹਿੱਤ ਕਮਿਸ਼ਨ ਦੇ ਵੱਲੋਂ, ਕਿਸਾਨ ਜਥੇਬੰਦੀਆਂ ਦੇ ਵੱਲੋਂ ਦਿੱਤਾ ਗਿਆ ਮਾਣ ਸਨਮਾਨ। ਸਰੋਪੇ ਪਾ ਕੇ ਉਹਨਾਂ ਵੀਰਾਂ ਨੂੰ ਅੱਜ ਕੀਤਾ ਗਿਆ ਸਨਮਾਨਿਤ। ਕਰਦੇ ਹਾਂ ਉਹਨਾਂ ਵੀਰਾਂ ਦੇ ਨਾਲ ਗੱਲਬਾਤ, ਕੀ ਇਹ ਪੂਰਾ ਮਾਮਲਾ ਕੀ।
ਬੋਲੇ ਸੋ ਨਿਹਾਲ। ਜੈਕਾਰਾ ਗਜਾਵੇ, ਫਤਿਹ ਪਾਵੇ, ਸ਼ਹੀਦ ਸਿੰਘਾਂ ਦੇ ਮਨ ਨੂੰ ਭਾਵੇ।
ਅਸੀਂ ਕਈ ਸਾਲਾਂ ਪਹਿਲਾਂ ਵੀ ਜਦੋਂ ਇੱਥੇ ਗੁਰਦੁਆਰਾ ਸਾਹਿਬ 'ਚ ਆਏ ਸੀਗੇ ਅਸੀਂ, ਤੇ ਅਸੀਂ ਇੱਕੋ ਮਨੋਕਾਮਨਾ ਮੰਗੀ ਸੀ ਵੀ ਬਾਬਾ ਜੀ, ਸਾਡਾ ਜਿਹੜਾ ਕੰਮ ਹੈ ਫਤਿਹ ਕਰੋ। ਸਾਡੇ ਸਾਰੇ ਇੱਥੇ ਨੌਜਵਾਨ ਵੀ ਬੈਠੇ ਸੀ, ਸਾਡੇ ਸੀਨੀਅਰ ਵੀ ਬੈਠੇ ਸੀ। ਤੇ ਅੱਜ ਫੇਰ ਜਦੋਂ ਇਹ ਕੰਮ ਫਤਿਹ ਹੋ ਗਿਆ, ਫੇਰ ਦੁਬਾਰੇ ਅਸੀਂ ਬਾਬਾ ਜੀ ਕੋਲ ਆਏ ਹਾਂ ਤੇ ਸਾਡਾ ਕੰਮ ਜਿਹੜਾ ਫਤਿਹ ਹੋਇਆ, ਸਾਨੂੰ ਬਹੁਤ ਖੁਸ਼ੀ ਹੋਈ ਹੈ। ਤੇ ਸਾਨੂੰ ਸਭ ਤੋਂ ਜ਼ਿਆਦਾ ਖੁਸ਼ੀ ਇਹ ਹੈ ਕਿ ਵੀ ਜਿੱਥੇ ਉਹਦੀ ਜੜ ਹੈ, ਜਿੱਥੋਂ ਉਹ ਕਹਿੰਦਾ ਮੈਂ, ਉਸੀ ਮੈਂ ਦੇ ਉੱਪਰ ਅਸੀਂ ਆ ਕੇ ਬੈਠੇ ਹਾਂ। ਅੱਜ ਉਸੀ ਜ਼ਮੀਨ ਦੇ ਉੱਪਰ ਬੈਠੇ ਹਾਂ, ਉਸੀ ਜ਼ਮੀਨ ਦੀ ਧਰਤੀ ਦੇ ਉੱਪਰ ਬੈਠੇ ਹਾਂ, ਕਿਉਂਕਿ ਉਹਨੂੰ ਤੁਹਾਡੇ ਮੀਡੀਆ ਦੇ ਰਾਹੀਂ ਇੱਕ ਮੈਸੇਜ ਦੇਣਾ ਚਾਹੁੰਦਾ ਹੈ ਕਿ ਪ੍ਰਵਾਸੀ ਪ੍ਰਵਾਸੀ ਹੀ ਹੁੰਦਾ ਹੈ, ਲੋਕਲ ਵਿਅਕਤੀ ਲੋਕਲ ਹੀ ਹੁੰਦਾ ਹੈ। ਬਾਹਰ ਤੋਂ ਆ ਕੇ, ਤੁਸੀਂ ਬਾਹਰ ਤੋਂ ਆ ਕੇ ਕ੍ਰਾਈਮ ਕਰਕੇ, ਹਿਸਟਰੀ ਸ਼ੀਟਰ ਵਿਅਕਤੀ ਆ ਕੇ ਆਪਣੇ ਕ੍ਰਾਈਮ ਨੂੰ ਲੁਕੋ ਕੇ ਇੱਥੇ ਆ ਕੇ ਕਿਸਾਨਾਂ ਦੇ ਉੱਪਰ ਅਤਿਆਚਾਰ ਕਰਦਾ, ਜ਼ਮੀਨਾਂ ਦੇ ਉੱਪਰ ਕਬਜ਼ੇ ਕਰਦਾ, ਮੁੰਡਿਆਂ ਨੂੰ ਕੁੱਟਦਾ, ਕੁੜੀਆਂ ਨੂੰ ਕੁੱਟਦਾ, ਇੱਥੇ ਹੀ ਨਿਊ ਚੰਡੀਗੜ੍ਹ। ਤੇ ਹੋਰ ਵੀ ਵੀਡੀਓ, ਗਲਤ ਨਿਗਾਹ ਰੱਖਦਾ ਜਨਾਨੀਆਂ ਤੇ, ਤੇ ਹੋਰ ਵੀ ਬੰਦਿਆਂ ਨੂੰ ਮਾਰ ਕੁੱਟ ਕੀਤੀ ਇੱਥੇ ਉਹਨੇ, ਗਲਤ FIR ਕਰਵਾਈਆਂ। ਕਹਿਣ ਦਾ ਭਾਵ ਇਹ ਹੈ, ਕੁੱਲ ਮਿਲਾ ਕੇ ਇੱਕ ਉਹ ਮਾਫੀਆ ਬਣ ਚੁੱਕੇ ਸੀ, ਆਪਣੇ ਆਪ ਨੂੰ ਕਹਿੰਦੇ ਸੀ ਮੇਰੇ ਵਰਗਾ ਕੋਈ ਹੈ ਨਹੀਂ। ਬਟ ਕਹਿੰਦੇ ਜੋ ਭਗਵਾਨ ਹੁੰਦਾ, ਰੱਬ ਹੁੰਦਾ, ਜਿਹੜੀ ਕੁਦਰਤ ਹੁੰਦੀ ਹੈ, ਉਹ ਜਦੋਂ ਉਹ ਆਪਣੀ ਆਈ ਤੇ ਆ ਜੇ ਨਾ, ਤਾਂ ਬੜੇ ਬੜੇ ਦਾ ਤਖਤਾ ਪਲਟ ਦਿੰਦੀ ਹੈ। ਉਹੀ ਸੇਮ ਇਹਦੇ ਨਾਲ ਹੋਇਆ, ਕਿਉਂਕਿ ਇਹਦੇ ਪਾਪਾਂ ਦਾ ਘੜਾ ਭਰ ਚੁੱਕਿਆ ਸੀਗਾ। ਅੱਜ ਅਸੀਂ ਉਸੇ ਧਰਤੀ ਤੇ ਬੈਠੇ ਹਾਂ ਜਿੱਥੇ ਸਾਡੇ ਗੁਰਦੁਆਰਾ ਸਾਹਿਬ, ਤੇ ਮੈਂ ਇੱਥੇ ਦੀ ਟੀਮ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਸ਼ੁਰੂ ਤੋਂ ਲੈ ਕੇ ਐਂਡ ਤੱਕ ਇਹਨਾਂ ਨੇ ਇਹਦੇ ਜਿਹੜਾ ਇਹਦਾ ਚਮਤਕਾਰ ਦਿਖਾਉਂਦਾ ਸੀ ਝੂਠੇ, ਇਹਦਾ ਪਰਦਾਫਾਸ਼ ਕਰਦੇ ਰਹੇ ਆ। ਤੇ ਮੈਨੂੰ ਅੱਜ ਬਹੁਤ ਖੁਸ਼ੀ ਹੈ, ਇੱਥੇ ਸਨਮਾਨ ਮਿਲਿਆ, ਇਸੀ ਧਰਤੀ ਤੇ ਸਨਮਾਨ ਮਿਲਿਆ ਤੇ ਇਹਨਾਂ ਦੇ ਬਿਲਕੁਲ ਹੀ ਸਾਹਮਣੇ ਅਸੀਂ ਬੈਠੇ ਹਾਂ। ਬਹੁਤ ਬਹੁਤ ਧੰਨਵਾਦ।
ਅੱਛਾ ਰੋਕੀ, ਪਿਛਲੇ ਦਿਨੀਂ ਮੈਂ ਇੱਕ ਕਾਨਫਰੰਸ
ਜੀ, ਜੱਜ ਸਾਹਿਬ ਨੇ, ਮਾਨਯੋਗ ਮੋਹਾਲੀ ਅਦਾਲਤ ਨੇ ਸਾਫ਼ ਲਫ਼ਜ਼ਾਂ 'ਚ ਲਿਖਿਆ ਹੋਇਆ ਕਿ ਇਹ ਵਿਅਕਤੀ ਰਹਿਮ ਦੇ ਲਾਇਕ ਨਹੀਂ ਹੈ, ਆਰਡਰਾਂ 'ਚ ਲਿਖਿਆ ਹੋਇਆ। ਤੇ ਉਸ ਤੋਂ ਬਾਅਦ ਮੈਡੀਕਲ 'ਚ ਵੀ ਬਹੁਤ ਚੀਜ਼ਾਂ ਲਿਖੀਆਂ ਹੋਈਆਂ ਕੁੜੀ ਦੇ, ਵਿਕਟਮ ਦੇ। ਜੇ ਚਲਿਆ ਜਾਵੇ ਤਾਂ ਰਾਈਟ ਬਣਦਾ, ਜਾ ਸਕਦਾ। ਬਾਕੀ ਅੱਗੇ ਜਿਹੜੇ ਮਾਨਯੋਗ ਅਦਾਲਤ ਜੱਜ ਸਾਹਿਬ ਬੈਠੇ ਹੋਣਗੇ, ਉਹਨਾਂ ਦੀ ਮਰਜ਼ੀ ਹੈ। ਪਰ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਇਹ ਗੱਲ ਕਹਿਣਾ ਚਾਹੁੰਦਾ ਹਾਂ ਫਿਰ ਦੁਬਾਰੇ ਕਿ ਜਿਹੜੀ ਇੱਕ ਤਾਂ ਵੀਡੀਓ ਕਹਿੰਦਾ ਵੀ AI ਤੋਂ ਬਣੀ ਹੈ। ਜਦੋਂ ਅਸੀਂ ਸਟਾਰਟਿੰਗ 'ਚ ਸੰਘਰਸ਼ ਸ਼ੁਰੂ ਕੀਤਾ, ਉਦੋਂ ਇਹ ਕਹਿੰਦੇ ਸੀ ਵੀ ਕੋਈ ਪ੍ਰੂਫ ਲਿਆਓ ਬਜਿੰਦਰ ਦੇ ਖਿਲਾਫ, ਤੇ ਅਸੀਂ ਕਈ ਪ੍ਰੂਫ ਲੈ ਕੇ ਆਏ ਇਹਨਾਂ ਦੇ ਖਿਲਾਫ। ਇਹਨਾਂ ਨੇ ਜ਼ਮੀਨਾਂ ਦੇ ਕਬਜ਼ੇ ਕਰੇ ਹੋਏ ਸੀ, ਇੱਥੇ ਹੀ ਕਿਸਾਨਾਂ ਨਾਲ ਮਾਰਕੁੱਟ ਕੀਤੀ, ਹੋਰ ਵੀ ਕਾਫੀ ਕੁਝ ਕੀਤਾ ਇਹਨਾਂ ਨੇ। ਉਹਦੇ ਪ੍ਰੂਫ ਦਿੱਤੇ ਪ੍ਰਸ਼ਾਸਨ ਨੂੰ ਵੀ, ਸ਼ਾਸਨ ਨੂੰ ਵੀ, ਇਹਨਾਂ ਦੇ ਸਮਰਥਕਾਂ ਨੂੰ ਵੀ। ਫਿਰ ਇਹਨਾਂ ਦੇ ਸਮਰਥਕ ਕਹਿਣ ਲੱਗੇ, ਇਹ ਤਾਂ ਕਬਲੇਟਾ ਹੈ, ਇਹ ਤਾਂ ਕੋਈ ਵੀ ਜਾਅਲੀ ਕਰਾ ਸਕਦਾ, FIR ਜਾਅਲੀ ਹੋ ਸਕਦੀ ਹੈ, ਤੁਸੀਂ ਸਾਨੂੰ ਕੋਈ ਇਹੋ ਜਿਹਾ ਪ੍ਰੂਫ ਲੈ ਕੇ ਆਓ, ਡਾਕੂਮੈਂਟਰੀ। ਇਹਨਾਂ ਨੂੰ ਡਾਕੂਮੈਂਟਰੀ ਵੀ ਦਿੱਤਾ ਗਿਆ। ਫਿਰ ਕਹਿੰਦੇ ਸਾਡੇ ਪਾਪਾ ਜੀ ਇਦਾਂ ਨਹੀਂ, ਕਿਉਂਕਿ ਮਾਈਂਡ ਵਾਸ਼ ਕੀਤਾ ਹੋਇਆ ਸੀ ਇਹਨਾਂ ਦਾ। ਫਿਰ ਇਹਨਾਂ ਨੂੰ ਕਹਿੰਦੇ ਕੋਈ ਵੀਡੀਓ ਪ੍ਰੂਫ ਲੈ ਕੇ ਆਓ, ਕਿਉਂਕਿ ਹੁਣ ਲੇਟੈਸਟ ਤੁਸੀਂ ਦੇਖੋ, ਇੱਕ ਅਵਤਾਰ ਸਿੰਘ ਹੈ, ਇੱਕ ਜਸਪਾਲ ਮਸੀਹ ਹੈ, ਇੱਕ ਕਈ ਕਈ ਵਿਅਕਤੀ ਹੈ ਤੇ ਸੁਰਜੀਤ ਥਾਪਰ ਹੈ, ਕਹਿੰਦੇ हमारे पापा जी के खिलाफ कोई ਵੀਡੀਓ ਲੈ ਕੇ ਆਓ, ਵੀਡੀਓ ਲੈ ਕੇ ਆਓ। ਕੁਦਰਤ ਦੀ, ਮੈਂ ਗੁਰਦੁਆਰੇ 'ਚ ਬੈਠਾ, ਰੱਬ ਦੇ ਘਰ 'ਚ ਬੈਠਾ, ਪਤਾ ਨਹੀਂ ਕੀ ਕਿਰਪਾ ਹੋਈ ਕਿ ਇਹਦੇ ਹੀ ਅੰਦਰ ਦੀ ਵੀਡੀਓ ਮੇਰੇ ਤੱਕ ਪਹੁੰਚੀ ਤੇ ਮੈਂ ਜਦ ਦੇਖੀ ਤੇ ਮੈਂ ਗੱਲ ਕੀਤੀ ਤਾਂ ਉਹ ਵੀਡੀਓ ਅੱਗੇ ਫੈਲ ਗਈ। ਜਦੋਂ ਉਹ ਵੀਡੀਓ ਆਈ ਤੇ ਉਹ ਵੀਡੀਓ ਨੂੰ AI ਦੱਸਣ ਲੱਗ ਗਏ। ਉਹ ਚੈੱਕ ਹੋ ਕੇ ਬਕਾਇਦਾ ਇੱਥੇ ਦੀ ਮੁੱਲਾਂਪੁਰ ਦੇ DSP ਸਾਹਿਬ ਦੁਆਰਾ ਬਕਾਇਦਾ ਸਾਈਬਰ ਕ੍ਰਾਈਮ 'ਚ ਚੈੱਕ ਹੋਈ ਹੈ, ਉਹ ਚੈੱਕ ਹੋ ਕੇ ਬਕਾਇਦਾ FIR ਹੋਈ ਹੈ, ਪਰ ਇਹਨਾਂ ਦੇ ਸਮਰਥਕਾਂ ਦੁਆਰਾ AI ਦੱਸੀ ਗਈ। ਤੇ ਹੁਣ ਜਦੋਂ ਸਜ਼ਾ ਹੋਈ, ਪਹਿਲਾਂ ਇਹਦੀ ਵਾਈਫ ਨੇ ਇੱਥੇ ਇੰਟਰਵਿਊ ਕੀਤੀ ਸੀ, ਕਹਿੰਦੇ जो ਮਾਨਯੋਗ ਅਦਾਲਤ ਕਰੇਗੀ हमें मंजूर होगा, हमें मंजूर होगा। ਮੇਰੇ ਕੋਲ ਵੀਡੀਓ ਵੀ ਪਈ ਹੈ, ਐਵੀਡੈਂਸ ਵੀ ਪਿਆ। ਅੱਜ ਮਾਨਯੋਗ ਅਦਾਲਤ ਨੇ ਫੈਸਲਾ ਦੇ ਦਿੱਤਾ, ਅੱਜ ਕਹਿੰਦੇ ਸਾਨੂੰ ਫੈਸਲਾ ਮਨਜ਼ੂਰ ਨਹੀਂ ਹੈ। ਕਿਉਂ? ਤੁਸੀਂ ਤਾਂ ਰੱਬ ਦੇ ਬੰਦੇ ਹੋ। ਇੱਕ ਕੋਰਟ 'ਚ ਆ ਕੇ ਵਿਅਕਤੀ ਕਹਿ ਰਿਹਾ, ਆਪਣੀ ਪਲੀ ਲਿਖਾ ਰਿਹਾ, ਮੇਰੇ ਪੈਰ ਦੇ ਵਿੱਚ ਰੋਡ ਹੈ, ਮੇਰੀ ਵਾਈਫ ਨੂੰ ਰੀੜ੍ਹ ਦੀ ਹੱਡੀ 'ਚ ਪ੍ਰੋਬਲਮ ਹੈ, ਮੈਂ ਕੱਲਾ ਕੱਲਾ ਦੇਖਣ ਵਾਲਾ ਹਾਂ, ਮੇਰੇ ਤਿੰਨ ਬੱਚੇ ਹੈ, ਇਦਾਂ ਦੀ ਚੀਜ਼ਾਂ ਲਿਖਾ ਰਿਹਾ।
ਨਹੀਂ, ਕੋਈ ਨਹੀਂ ਹੈ।
ਇਹ ਉਹੀ ਵਿਅਕਤੀ ਹੈ ਜਿਹੜਾ ਕਹਿੰਦਾ ਸੀਗਾ ਕਿ ਮੈਂ ਮੁਰਦਿਆਂ ਨੂੰ ਜਿੰਦਾ ਕਰ ਦਿੰਦਾ, ਮੈਂ ਰਾਤੋਂ ਰਾਤ ਵੀਜ਼ੇ ਲਵਾ ਦਿੰਦਾ, ਤੁਸੀਂ ਮਰਡਰ ਕੀਤਾ, ਲਾਓ ਬੇਲ ਹੋ ਗਈ, ਮੈਂ ਕਹਿਤਾ ਬੇਲ ਹੋ ਗਈ, ਮੈਂ ਤੁਹਾਡਾ ਕੈਂਸਰ ਠੀਕ ਕਰ ਦਿਆ, ਲੱਤ ਵਿੰਗੀ ਹੈ ਸਿੱਧੀ ਕਰ ਦੇਣੀ, ਰੀੜ੍ਹ ਦੀ ਹੱਡੀ ਖਰਾਬ ਹੈ ਉਹਨੂੰ ਠੀਕ ਕਰ ਦੇਣਾ। ਪਰ ਆਪਣੀ ਵਾਈਫ ਦੀ ਰੀੜ੍ਹ ਦੀ ਹੱਡੀ ਨੂੰ ਠੀਕ ਨਹੀਂ ਕਰ ਸਕਿਆ, ਆਪਣੀ ਲੱਤ ਦੀ ਰੋਡ ਨੂੰ ਠੀਕ ਨਹੀਂ ਕਰ ਸਕਿਆ। ਬਟ ਜਦੋਂ ਮੈਨੂੰ ਇਹ ਚੀਜ਼ਾਂ ਸੁਣੀਆਂ, ਪੜ੍ਹੀਆਂ ਮੈਂ ਜੱਜਮੈਂਟ ਦੇ ਵਿੱਚ, ਤੇ ਫਿਰ ਮੇਰੇ ਮਾਈਂਡ 'ਚ ਇੱਕ ਚੀਜ਼ ਚੱਲੀ, ਮਾਰਕੀਟਿੰਗ ਬੁਆਏ, ਜਿਹਨੂੰ ਆਪਾਂ ਕਹਿੰਦੇ ਬਿਜ਼ਨਸਮੈਨ। ਤੇ ਇਹ ਵਿਅਕਤੀ ਕੀ ਕਰਦਾ ਸੀ ਹਮੇਸ਼ਾ? ਬਿਜ਼ਨਸਮੈਨ ਕੀ ਕਰਦਾ? ਗੰਜੇ ਨੂੰ ਕੰਘੀ ਵੇਚਦਾ ਹੈ। ਤੇ ਇਹ ਵਿਅਕਤੀ ਕੀ ਕਰਦਾ ਸੀ? ਹਮੇਸ਼ਾ ਬਾਹਰ ਜਾ ਕੇ ਕਹਿੰਦਾ ਸੀ, "आपकी लात ठीक कर दूंगा, आपकी बीमारियां ठीक कर दूंगा।" ਵੀਜ਼ੇ ਇਹ ਲਵਾਉਣ ਲੱਗ ਗਿਆ, ਦਵਾਈਆਂ ਇਹ ਦੇਣ ਲੱਗ ਗਿਆ, ਪੀਜੀਆਈ ਬੰਦ ਹੋ ਜੇ, ਸਾਰਾ ਕੁਝ, ਸਾਰਾ ਇਹ ਮਤਲਬ ਇੱਕ ਇਹਨੇ ਪੂਰਾ ਸਿਸਟਮ ਕਰਤਾ ਸੀਗਾ। ਜਦੋਂ ਸਾਰਾ ਕੁਝ ਕਰਨ ਲੱਗਿਆ, ਪਰ ਇਹਨੇ ਅੱਜ ਤੱਕ ਆਪਣੀ ਜਨਾਨੀ ਨੂੰ ਕਿਉਂ ਨਹੀਂ ਕਿਹਾ? ਜਿਸ ਤਰ੍ਹਾਂ ਮਾਰਕੀਟਿੰਗ ਵਾਲੇ ਕਹਿੰਦੇ ਆ ਵੀ तुम ये ਵਰਕ ਕਰੋ, तुम्हें ਓਡੀ ਮਿਲੇਗੀ, तुम्हें ਪੈਸਾ ਮਿਲੇਗਾ, तुम्हें ਐਸਾ ਮਿਲੇਗਾ। ਉਹ ਲੋਕਾਂ ਨੂੰ ਕਹਿੰਦੇ ਆ, ਪਰ ਉਹ ਆਪਣੇ ਘਰ ਦੇ ਫੈਮਿਲੀ ਨੂੰ ਨਹੀਂ ਕਹਿੰਦੇ।